ਐਨ ਹੋ ਜਾਓ।
ਕਮਾਲ ਹੈ, ਮੌਚਰ ਦਾ ਤਾਂ ਕੋਈ ਰੌਲਾ ਹੀ ਨਹੀਂ ਹੈ। ਕੁਆਲਿਟੀ ਵੀ ਬਹੁਤ ਸ਼ਾਨਦਾਰ, ਕੁਆਲਿਟੀ ਵੀ ਬਹੁਤ ਵਧੀਆ। ਨਾ ਲੋੜ ਹੀ ਨਹੀਂ ਪੈਣੀ ਮੋਚਰ ਦੀ, ਲੋੜ ਹੀ ਨਹੀਂ, ਲੋੜ ਹੀ ਨਹੀਂ।
ਹਾਂ।
ਧੰਨਵਾਦ
Thank you. ਤੇ ਪਹਿਲਾਂ ਆਹ ਕਮੇਟੀ ਦਾ ਆਫਿਸ ਹੈ ਜੀ।
ਜੀ।
ਚਾਹ ਪਾਣੀ ਦੀ।
ਪਹਿਲਾਂ ਮੰਡੀ ਜਾਈਏ।
ਪਹਿਲਾਂ
ਹਾਂ ਹਾਂ, ਕਿੱਦਾਂ ਜੀ? ਸਾਡੇ ਹਲਕਾ ਇੰਚਾਰਜ ਪਵਨ ਟੀਨੂ ਜੀ ਔਰ ਐਸਡੀਐਮ ਔਰ ਤਮਾਮ ਸਾਡੇ ਜਿਹੜੇ ਫੂਡ ਸਪਲਾਈ ਦੇ ਅਧਿਕਾਰੀ ਸਾਹਿਬਾਨ ਨੇ, ਸਾਡੇ ਡਿਪਟੀ ਡਾਇਰੈਕਟਰ, ਸਾਡੇ ਪੰਜਾਬ ਦੇ ਜੁਆਇੰਟ ਡਾਇਰੈਕਟਰ ਡੀਐਫਐਸਸੀ।
ਥੋੜ੍ਹਾ ਹੱਥ ਥੱਲੇ ਕਰ।
ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਜਿਹੜਾ ਪੰਜਾਬ ਦੇ ਕਿਸਾਨਾਂ ਦੇ ਨਾਲ ਵਾਅਦਾ ਕਿ ਪੰਜਾਬ ਦੇ ਕਿਸਾਨਾਂ ਦੀ ਬੜੀ ਮਿਹਨਤਾਂ ਦੇ ਨਾਲ ਪਾਲੀ ਹੋਈ ਫਸਲ ਹਰ ਸਾਲ ਅਸੀਂ ਆਪਣੇ ਉਹਨੂੰ ਜਿੱਦਾਂ ਕਹਿ ਸਕਦੇ ਹਾਂ ਵੀ ਪੂਰੀ ਤਨਦੇਹੀ ਦੇ ਨਾਲ ਪ੍ਰੋਕਿਉਰਮੈਂਟ ਨੂੰ ਸਿਰੇ ਚਾੜ੍ਹਦੇ ਹਾਂ। ਤੋਂ ਇਸ ਵਾਰ ਵੀ ਵਿਪਰੀਤ ਹਾਲਾਤਾਂ ਦੇ ਬਾਵਜੂਦ, ਕਿਉਂਕਿ ਪੰਜਾਬ ਹੜ੍ਹਾਂ ਚੋਂ ਨਿਕਲ ਕੇ ਆਇਆ, ਬਹੁਤ ਵੱਡਾ ਕੁਦਰਤ ਨੇ ਸਾਨੂੰ ਚੁਣੌਤੀ ਦਿੱਤੀ ਜਿਹਦੇ ਤੋਂ ਅਸੀਂ ਸਹਿਜੇ ਸਹਿਜੇ ਸਟੇਬਲ ਹੋ ਰਹੇ ਹਾਂ। ਸੋ ਵਿਸ਼ੇਸ਼ ਤੌਰ ਤੇ ਇਹਨਾਂ ਹਾਲਤਾਂ ਦੇ ਅੰਦਰ ਜਦੋਂ ਅਸੀਂ ਪ੍ਰੋਕਿਉਰਮੈਂਟ ਸ਼ੁਰੂ ਕਰ ਰਹੇ ਹਾਂ ਤੇ ਕੋਈ ਨਵੀਆਂ ਚੁਣੌਤੀਆਂ ਵੀ ਰਹਿਣਗੀਆਂ, ਪਰ ਸਾਡਾ ਵਾਅਦਾ ਪੰਜਾਬ ਦੇ ਕਿਸਾਨਾਂ ਦੇ ਨਾਲ ਵੀ ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀ 'ਚੋਂ ਚੱਕਾਂਗੇ। ਤੇਈ ਸੌ ਉਨਾਨਵੇਂ ਰੁਪਏ ਜਿਹੜੀ ਐਮਐਸਪੀ ਡਿਕਲੇਅਰ ਕੀਤੀ ਉਹਦੇ ਮੁਤਾਬਕ। ਸੋ ਟੋਟਲ ਇੰਤਜ਼ਾਮ, ਚਾਹੇ ਮੰਡੀਆਂ 'ਚ ਸਾਫ਼ ਸਫਾਈ ਦਾ ਸਵਾਲ ਹੋਵੇ, ਪਾਣੀ ਦਾ ਸਵਾਲ ਹੋਵੇ ਜਾਂ ਕੋਈ ਮੈਡੀਕਲ ਸਹੂਲਤਾਂ ਦਾ ਸਵਾਲ ਹੋਵੇ, ਉਹਨਾਂ ਇਲਾਕਿਆਂ 'ਚ ਖਾਸ ਕਰਕੇ ਜਿੱਥੇ ਫਲੱਡ ਅਫੈਕਟਡ ਮੰਡੀਆਂ ਸਾਡੀਆਂ ਹੈਗੀਆਂ ਨੇ। ਔਰ ਇੱਕ ਸੌ ਬਹੱਤਰ ਲੱਖ ਐਮਟੀ ਦਾ ਸਾਨੂੰ ਕੇਂਦਰੀ ਪੂਲ ਦੇ ਅੰਦਰ ਜਿਹੜਾ ਟਾਰਗੇਟ ਮਿਲਿਆ, ਉਹਦੇ ਲਈ ਅਸੀਂ ਇੱਕ ਸੌ ਨੱਬੇ ਲੱਖ ਐਮਟੀ ਦਾ ਪ੍ਰਬੰਧ ਕੀਤਾ ਪੰਜਾਬ ਦੇ ਅੰਦਰ। ਪੰਦਰਾਂ ਹਜ਼ਾਰ ਕਰੋੜ ਰੁਪਏ ਦੀ ਜਿਹੜੀ ਸਤੰਬਰ ਮਹੀਨੇ ਦੀ ਸੀਸੀਐਲ ਹੈ ਉਹ ਸਾਡੇ ਕੋਲ ਪਹੁੰਚ ਚੁੱਕੀ ਹੈ। ਅਕਤੂਬਰ ਦੀ ਵੀ ਆ ਗਈ ਹੈ ਸਤਾਈ ਹਜ਼ਾਰ ਕਰੋੜ ਰੁਪਇਆ। ਔਰ ਗੱਠਾਂ ਦਾ, ਬੋਰੀਆਂ ਦਾ ਪੂਰਾ ਪ੍ਰਬੰਧ ਆਲਮੋਸਟ ਹੰਡਰਡ ਪਰਸੈਂਟ ਜਿਹੜਾ ਉਹ ਅਸੀਂ ਮਤਲਬ ਕਰ ਲਿਆ, ਸਾਡੇ ਕੋਲ ਪਹੁੰਚ ਚੁੱਕੀਆਂ ਨੇ। ਸੋ ਕਿਸੇ ਵੀ ਤਰ੍ਹਾਂ ਦੀ ਦਿੱਕਤ ਕਿਸਾਨ ਨੂੰ ਨਾ ਆਵੇ, ਇਹਦੇ ਲਈ ਆਹ ਜਿਹੜਾ ਪ੍ਰੋਕਿਉਰਮੈਂਟ ਦਾ ਪੀਰੀਅਡ ਹੈ, ਟੋਟਲ ਅਧਿਕਾਰੀ ਸਾਹਿਬਾਨਾਂ ਨੂੰ ਕਿਹਾ ਗਿਆ ਵੀ ਕੋਈ ਛੁੱਟੀ ਨਹੀਂ ਲਏਗਾ, ਕੋਈ ਕੋਈ ਬੇਸਿਕ ਕਾਰਨ ਨਾ ਹੋਣ ਦੇ ਬਾਵਜੂਦ ਤੇ ਉਹ ਮੰਡੀਆਂ 'ਚ ਰਹਿਣਗੇ। ਅਸੀਂ ਵੀ ਸਾਰੇ ਮੰਡੀਆਂ 'ਚ ਰਹਾਂਗੇ, ਸਰਕਾਰ ਸਰਕਾਰ ਦੇ ਮੰਤਰੀ, ਸਾਰੇ ਐਮਐਲਏ ਸਾਹਿਬਾਨ, ਸਾਡੇ ਹਲਕਾ ਇੰਚਾਰਜ। ਸੋ ਸਾਡੀ ਪੰਜਾਬ ਦੇ ਕਿਸਾਨਾਂ ਨੂੰ ਅਪੀਲ ਆ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਮਨ ਦੇ ਅੰਦਰ ਤੋਖਲਾ ਨਾ ਰੱਖਣ ਔਰ ਪੂਰੀਆਂ ਤਿਆਰੀਆਂ ਨੇ। ਅੱਜ ਤਿੰਨ ਕਿਸਾਨਾਂ ਦੀ ਇੱਥੇ ਢੇਰੀਆਂ ਨੂੰ ਮੈਂ ਸ਼ੁਰੂਆਤ ਕਰਾਈ ਹੈ ਔਰ ਸਾਡਾ ਜਿਹੜਾ ਵਾਅਦਾ ਹੈ ਕਿ ਚੌਵੀ ਘੰਟਿਆਂ ਦੇ ਵਿੱਚ ਵਿੱਚ ਇਹਨਾਂ ਦੇ ਖਾਤੇ 'ਚ ਪੇਮੈਂਟ ਪਊਗੀ, ਉਹ ਵੀ ਅੱਜ ਹੀ ਆਏ ਨੇ, ਅੱਜ ਅਸੀਂ ਤੋਰ ਦਿੱਤੇ ਆ ਔਰ ਇਹਨਾਂ ਦੇ ਖਾਤਿਆਂ 'ਚ ਸ਼ਾਮ ਤੱਕ ਪੇਮੈਂਟ ਵੀ ਪੈ ਜਾਊਗੀ। ਸੋ ਕੁਦਰਤ ਦੇ ਅੱਗੇ ਅਰਦਾਸ ਕਰਦੇ ਹਾਂ ਵੀ ਕੋਈ ਹੁਣ ਕਿਰਪਾ ਰਵੇ ਤਾਂ ਜੋ ਅਸੀਂ ਪ੍ਰੋਕਿਉਰਮੈਂਟ ਨੂੰ ਵਧੀਆ ਕਰ ਸਕੀਏ ਤੇ ਪੰਜਾਬ ਦੇ ਕਿਸਾਨਾਂ ਨੂੰ ਅਸੀਂ ਅਪੀਲ ਕਰਨੀ ਚਾਹੁੰਦੇ ਹਾਂ ਕਿ ਤੁਸੀਂ ਫਸਲ ਨੂੰ ਸਵਾਰ ਕੇ ਲੈ ਕੇ ਆਓ। ਅਸੀਂ ਮਤਲਬ ਜਿਹੜਾ ਕਿਸੇ ਵੀ ਤਰ੍ਹਾਂ ਦਾ ਕੋਈ ਤੁਹਾਨੂੰ ਬੈਠਣੇ ਨਾ ਪਵੇ ਮੰਡੀ ਦੇ ਅੰਦਰ ਔਰ ਬੇਫਿਕਰ ਹੋ ਕੇ ਆਓ। ਪੂਰੀਆਂ ਤਿਆਰੀਆਂ ਕੀਤੀਆਂ ਨੇ, ਚੜ੍ਹਦੀ ਕਲਾ 'ਚ ਰਹੋ ਔਰ ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀਆਂ 'ਚ ਚੱਕਾਂਗੇ।
ਸਰ, ਲਿਫਟਿੰਗ ਨੂੰ ਲੈ ਕੇ ਕੀ ਪ੍ਰਬੰਧ ਨੇ?
ਅਜੇ ਤਾਂ ਸੀਜ਼ਨ ਸ਼ੁਰੂ ਹੋ ਰਿਹਾ, ਅਜੇ ਤਾਂ ਬਹੁਤ ਥੋੜ੍ਹੀ ਆਈ ਹੈ, ਪਰ ਨਾਲ ਦੀ ਨਾਲ ਲਿਫਟਿੰਗ ਦਾ ਵੀ ਕਰਾਂਗੇ ਅਸੀਂ, ਕੋਈ ਪ੍ਰੋਬਲਮ ਨਹੀਂ।
ਜਿਸ ਤਰੀਕੇ ਨਾਲ ਕਿਸਾਨ ਕਹਿ ਰਹੇ ਕਿ ਜਿਸ।